ਕਨਵੋਕੇਸ਼ਨ ਰੱਖੀ ਹੈ, ਡਿਗਰੀ ਵੰਡ ਸਮਾਰੋਹ। ਹੋ ਸਕਦਾ ਹੈ ਆਉਣ ਵਾਲੇ ਸਾਲਾਂ 'ਚ ਡਿਪਟੀ ਕਮਿਸ਼ਨਰ ਲੁਧਿਆਣਾ ਐਸੇ ਕਾਲਜ ਦੀ ਹੋਵੇ, ਕਿਉਂਕਿ ਇਸ ਵਕਤ ਅੱਠ ਡਿਪਟੀ ਕਮਿਸ਼ਨਰ ਜਿਹੜੇ ਪੰਜਾਬ 'ਚ, ਉਹ ਕੁੜੀਆਂ ਨੇ ਜੀ। ਅੱਠ ਡੀਸੀ, 6 ਐਸਐਸਪੀ, 18 ਏਡੀਸੀ। ਇਹ ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਇੰਨੇ ਵੱਡੀ ਗਿਣਤੀ 'ਚ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਨੌਜਵਾਨ ਲੜਕੀਆਂ ਜਿਹੜੀਆਂ ਨੇ, ਉਹ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਨੇ। ਉਹ ਪੋਸਟਾਂ ਕੋਈ ਸਿਫਾਰਿਸ਼ ਨਾਲ ਨਹੀਂ ਮਿਲੀਆਂ, ਕਿਸੇ ਦੇ ਕਹਿਣ ਤੇ ਜਾਂ ਲੌਬਿੰਗ ਕਰਕੇ ਨਹੀਂ ਮਿਲੀਆਂ। ਇਹ ਪੋਸਟਾਂ ਜਿਹੜੀਆਂ ਅੱਜ ਡਿਗਰੀਆਂ ਵੰਡੀਆਂ ਜਾ ਰਹੀਆਂ ਨੇ, ਇਹਨਾਂ ਦੇ ਬੇਸ ਤੇ ਮਿਲੀਆਂ ਨੇ। ਉਹਨਾਂ ਨੇ ਆਈਏਐਸ ਦੇ ਐਗਜ਼ਾਮ ਪਾਸ ਕੀਤੇ, ਪੀਸੀਐਸ ਦੇ ਐਗਜ਼ਾਮ ਪਾਸ ਕੀਤੇ, ਆਈਪੀਐਸ ਦੇ ਐਗਜ਼ਾਮ ਪਾਸ ਕੀਤੇ ਤੇ ਅੱਜ ਉਹ ਵੱਡੀਆਂ ਪੋਸਟਾਂ ਤੇ ਨੇ। ਸੋ ਅੱਜ ਦਾ ਦਿਨ ਤੁਹਾਡੇ ਲਈ ਬਹੁਤ ਖੁਸ਼ੀ ਦਾ ਹੈ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਕਰੀਅਰ ਦੀ ਸ਼ੁਰੂਆਤ ਹੋਊਗੀ। 52,606 ਨੌਕਰੀਆਂ 3 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ, ਅਸੀਂ ਦੇ ਚੁੱਕੇ ਹਾਂ, ਜਿਹਦੇ ਚੋਂ ਮੋਰ ਦੈਨ 50% ਕੁੜੀਆਂ ਨੇ। ਪਟਵਾਰੀ ਵੀ ਬਣੀਆਂ ਨੇ, ਪੁਲਿਸ 'ਚ ਵੀ ਭਰਤੀ ਹੋਈਆਂ, ਡੀਐਸਪੀ ਵੀ, ਐਸਡੀਓ ਵੀ। ਆਪਣੀ ਪੋਜੀਸ਼ਨ ਆਪ ਬਣਾਓ। ਕਿਤੇ ਵੀ ਜਾਓਗੇ ਆਫਿਸ 'ਚ, ਕਿਹੜੇ ਮਰਜ਼ੀ ਆਫਿਸ ਜਾਓਗੇ, ਉੱਥੇ ਤੁਹਾਡੀ ਅਹਿਮੀਅਤ ਹੋਣੀ ਚਾਹੀਦੀ। ਆਪਣਾ ਕਰੀਅਰ ਆਪ ਚੁਣੋ ਔਰ ਜਿੱਧਰ ਨੂੰ ਜਾਣਾ ਹੈ, ਤਰੱਕੀ ਕਰੋ। ਦ੍ਰਿੜ ਇਰਾਦਾ ਚਾਹੀਦਾ ਹੈ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਤਰੱਕੀ ਦੀਆਂ ਦੁਆਵਾਂ। ਜਿਉਂਦੇ ਵਸਦੇ ਰਹੋ ਔਰ ਤਰੱਕੀਆਂ ਕਰੋ ਔਰ ਇਸੇ ਤਰ੍ਹਾਂ ਪੰਜਾਬ ਦਾ, ਦੇਸ਼ ਦਾ, ਆਪਣੇ ਮਾਂ ਪਿਓ ਦਾ ਨਾਮ ਉੱਚਾ ਕਰਦੀਆਂ ਰਹੋ। ਬਹੁਤ ਬਹੁਤ ਸਾਰੀਆਂ ਵਿਦਿਆਰਥਣਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਦਿਲੋਂ ਇੱਕ ਵਾਰੀ ਫੇਰ ਮੁਬਾਰਕਾਂ।